ਸਬਰ ਸੰਤੋਖ ਰੱਖਣ ਵਾਲੇ ਹੀ ਖੁਸ਼ ਨੇ, ਮੈਂ ਮੇਰੀ ਕਰਨ ਵਾਲੇ ਉਹਨਾਂ ਨੂੰ ਹੀ ਦੁੱਖ ਨੇ। ਸਬਰ ਸੰਤੋਖ ਰੱਖਣ ਵਾਲੇ ਹੀ ਖੁਸ਼ ਨੇ, ਮੈਂ ਮੇਰੀ ਕਰਨ ਵਾਲੇ ਉਹਨਾਂ ਨੂੰ ਹੀ ਦੁੱਖ ਨੇ। ਈਰਖਾ ਦਵੈਤ ਨਾ ਜੋ ਨੇੜੇ ਲਿਆਉਂਦੇ, ਉਹੀ ਬੰਦੇ ਮਹਾਨ ਕਹਾਉਂਦੇ। ਈਰਖਾ ਦਵੈਤ ਨਾ ਜੋ ਨੇੜੇ ਲਿਆਉਂਦੇ, ਉਹੀ ਬੰਦੇ ਮਹਾਨ ਅਖਵਾਉਂਦੇ। ਬੰਮਣੇ ਗੁਲਾਬ ਜ਼ਿੰਦਗੀ ਵਿੱਚ ਰਹਿੰਦੇ ਤੰਦਰੁਸਤ ਨੇ। ਬੰਮਣੇ ਗੁਲਾਬ ਜ਼ਿੰਦਗੀ ਵਿੱਚ ਰਹਿੰਦੇ ਤੰਦਰੁਸਤ ਨੇ। ਸਬਰ ਸੰਤੋਖ ਰੱਖਣ ਵਾਲੇ ਖੁਸ਼ ਨੇ, ਮੈਂ ਮੇਰੀ ਕਰਨ ਵਾਲੇ ਉਹਨਾਂ ਨੂੰ ਹੀ ਦੁੱਖ ਨੇ।